ਈਵਨਿੰਗ ਸਭ ਪਹੁੰਚੇ ਹਾਂ ਉਦਘਾਟਨ ਲਈ ਜੀ ਅੱਜ ਆਤਮਨਗਰ ਦੇ ਕੇ ਐਮਪੀ ਲਾਰਡ ਜਿਹੜਾ ਸਾਨੂੰ ਮਿਲਦਾ ਪੂਰੇ ਰਾਣੀ ਇਥੋਂ ਦੇ ਲੋਕਾਂ ਦੀ ਡਿਮਾਂਡ ਸੀ ਔਰ ਸਿਮਰਜੀਤ ਸਿੰਘ ਬਾਦ ਸਾਹਿਬ ਹੋਰਾਂ ਨੇ ਉਹ ਡਿਮਾਂਡ ਮੈਨੂੰ ਦਿੱਤੀ ਸੀ ਸੋ ਅਸੀਂ ਅੱਜ 6 ਮੋਕਵਨ ਜਿਹੜੇ ਜੇਮਸ ਨੇ ਉਹ ਆਤਮਨਗਰ ਦੇ ਪਾਰਕਾ ਦੇ ਵਿੱਚ ਇੰਸਟਾਲ ਕਰਾਏ ਹੈ ਜਿਹਦੇ ਵਿੱਚ ਮੈਂ ਅੱਜ ਜ਼ਿਲ੍ਹਾ ਪ੍ਰਧਾਨ ਤੇ ਬੈਂਕ ਸਾਹਿਬ ਉਦਘਾਟਨ ਕਰਨ ਵਾਸਤੇ ਆਇਆ ਹਾਂ ਔਰ ਜਿਹੜੀਆਂ ਹੋਰ ਵੀ ਰਹਿੰਦੀਆਂ ਮੁਸ਼ਕਲਾਂ ਵਾਂ ਰਹਿ ਗਈਆਂ ਅੱਜ ਲੋਕਾਂ ਨੇ ਮੈਮੋਰੰਡਮ ਦਿੱਤਾ ਹੈ ਉਹਨਾਂ ਨੇ ਸਮੇਂ ਚ ਅਸੀਂ ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਸੋ ਇਸ ਕਰਕੇ ਅੱਜ ਆਤਮਨਗਰ ਦਾ ਦੌਰਾ ਕੀਤਾ ਆਤਮਨਗਰ ਦੇ ਉਹ ਲੋਕ ਹੈ ਜਿਨ੍ਹਾਂ ਨੇ ਇਸ ਵਾਰੀ ਮੇਰੀ ਚਿੱਤ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪਾਇਆ ਸੋ ਮੈਂ तमाम ਲੋਹੜਿਆਣਾ ਦੇ ਲੋਕਾਂ ਦਾ ਔਰ ਖਾਸ ਕਰਕੇ ਆਤਮਨਗਰ ਦੇ ਲੋਕਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਹਨਾਂ ਨੇ ਇੱਥੋਂ ਦੇ ਲੋਕਾਂ ਦੇ ਰੂਪ ਰੂਪ ਕਰਾਇਆ ਔਰ ਸਾਨੂੰ ਇੱਥੇ ਕੋਟਾ ਦੇ ਵਿੱਚ ਜਿ ਬਣਾਉਂਦੇ ਉਹ ਕਿੰਨੀ ਕੁ ਲੱਗਦੇ ਜਿਹੜੀ ਤਿਆਰ ਹੋ ਜਿਹੜੇ ਉਹ ਲਾਗਤ ਦਾ ਐਗਜ਼ੈਕਟਲੀ ਜਿਹੜਾ 24 24 ਲੱਖ ਰੁਪਏ ਦੀ बिकॉज़ ਜਿਹੜਾ ਇਹ ਮਨੀ ਆਉਂਦਾ ਸਾਡਾ ਪੈਸਾ ਆਉਂਦਾ ਅਸੀਂ ਇਹਦੇ ਵਿੱਚ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਪੈਸਾ ਕਾਰਪੋਰੇਸ਼ਨ ਨੂੰ ਦਿੱਤਾ ਕਾਰਪੋਰੇਸ਼ਨ ਨੇ ਇਹਰਾ ਟੈਂਡਰ ਕੀਤਾ ਇਹਦੀ ਬਣਾਇਆ ਕਿ ਬਜਟ ਕਿਨੇ ਦਾ ਫਿਰ ਉਹ ਟੈਂਡਰ ਅਨੋਟ ਹੋਇਆ ਤੇ ਉਸ ਤੋਂ ਬਾਅਦ ਤੇਰੀ ਅਨੋਟਮੈਂਟ ਹੋ ਕੇ ਇਹ ਜਿਹੜਾ ਸਾਰਾ ਜਿਮ ਦਾ ਪਰਸਨ ਚ ਡਿਸਟ੍ਰਿਕਟ ਪਰ 6 ਲੋਡ ਕੀਤੇ ਆਂ ਡਿਸਟ੍ਰਿਕਟ ਸਪੋਰਟਸ ਆਫਿਸਰ ਨੇ ਇਹ ਸਾਰਾ ਕੁਝ ਕੀਤਾ ਹਾਂ ਜੀ 6 ਜਿਹੜੇ 6 ਅੱਜ ਕੀਤੇ ਆਂ ਉਹ ਗੱਲ ਤੁਹਾਡੇ ਨਾਲ ਅੱਜ 6 ਹੈਗੇ 24 ਲੱਖ ਦੀ ਲਗਤ ਨਾਲ 6 6 ਦੇ 6 ਦਾ ਕਿਸੇ ਦੀ ਹੋ ਸਕਦਾ ਘੱਟ ਵੀ ਹੋਵੇ ਡਿਪੈਂਡ ਔਨ ਮਸ਼ੀਨ ਟੂ ਮਸ਼ੀਨ ਜੀ ਕੋਈ ਉਸਦਾ ਲੱਖ ਘੱਟ ਦਾ ਹੋਵੇ ਕੋਈ 2 ਲੱਖ ਵੱਧ ਦਾ ਹੋਵੇ ਸੋ ਇਹ ਡਿਸਟ੍ਰਿਕਟ ਸਪੋਰਟਸ ਅਫਸਰ ਜਿਹੜਾ ਗਵਰਨਮੈਂਟ ਦਾ ਹੁੰਦਾ ਉਹਦੇ ਉਹਦੇ ਦੁਆਰਾ ਜੀ ਰਾਜਾ ਜੀ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੀ ਇੱਕ ਜੁਗਤਾਂ ਨੂੰ ਲਾ ਕੇ ਬੜੇ ਸਵਾਲ ਕੀਤੇ ਜਾਂਦੇ ਸੀ ਇਹ ਕਿ ਉਹਨੇ ਕਾਂਗਰਸ ਇੱਕ ਜੁਗਤਾਂ ਇਲੈਕਸ਼ਨ ਤੋਂ ਹੋ ਚੁੱਕੇ ਯਾਰ ਮੈਨੂੰ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਦੋਂ ਪੰਜਾਬ ਦੇ ਲੋਕਾਂ ਦੀ ਗੱਲ ਆਉਂਦੀ ਹੈ ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ ਸਾਰੇ ਮਾੜੀ ਮੋਟੀ ਜਿਹੜੇ ਤਕਰਾਰ ਬਾਜੀ ਉਹ ਪਰਿਵਾਰਾਂ ਦੇ ਵਿੱਚ ਚਲਦੀ ਰਹਿੰਦੀ ਹੈ ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ ਹਰ ਘਰ ਵਿੱਚ ਦੀ ਚੱਲਦੀ ਹੈ نو ਸੱਸ ਦੇ ਵਿੱਚ ਚੱਲਦੀ ਹੈ ਬਟ ਹਾਂ ਜਿੱਥੋਂ ਤੱਕ ਪੰਜਾਬ ਦੇ ਇੰਟਰਸ ਦੀ ਗੱਲ ਹੈ ਪੰਜਾਬ ਦੇ ਲੋਕਾਂ ਦੀ ਗੱਲ ਹੈ ਉੱਥੇ ਅਸੀਂ ਸਾਰੇ ਕੁਝ ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ ਅਸੀਂ ਇਥੋਂ ਦੀਆਂ 6 ਦੀਆਂ 6 ਜਿਹੜੀਆਂ ਅਭਿਦਾਨ ਸਭਾ ਦੀਆਂ ਸੀਟਾਂ ਹੈ ਬਾਬਾ ਕਿਰਪਾ ਕਰੇ ਉਹ ਅਸੀਂ ਆਉਣ ਵਾਲੇ ਸਮੇਂ 'ਚ ਹਲਕਾ ਹਾਟਨਗਰ ਦੇ ਚਾਹੇ ਹਲਕਾ ਹਾਟਨਗਰ ਦੇ ਹਲਕਾ ਇੰਚਾਰਜ ਅੱਜ ਕਹੜਾ ਹਾਜੀ ਨਹਿਰਾਂ ਉਹਨੇ ਵੀ ਕਰ ਦਿੱਤਾ ਤੁਹਾਨੂੰ ਬਤਾਉਂਗਾ ਤੁਹਾਡੀ ਪਾਰਟੀ ਦੇ ਵੱਲੋਂ ਲਗਾਏ ਗਏ ਨੇ ਬਤਾਉਂਗੀ ਤਾਂ ਉਸੇ ਮੀਡੀਆ ਚੈਨਲ ਵਾਲੇ ਹਲਕਾ ਇੰਚਾਰਜ ਲਾ ਦਿੰਨੇ ਹੋ ਜਾਂ ਇਸ ਤਰ੍ਹਾਂ ਦੀ ਗੱਲ ਸਾਡੀ ਪਾਰਟੀ ਸੁਣੋ ਜਿਹੜੀ ਸਾਡੀ ਪਾਰਟੀ ਹੈ ਇਹਦੇ ਵਿੱਚ ਹਲਕਾ ਇੰਚਾਰਜ ਨਹੀਂ ਕੋਈ ਅਸੀ ਅਸੀ ਕਦੇ ਜ਼ਿੰਦਗੀ ਚ ਮੈਂ ਵੀ ਹਲਕਾ ਚਾਰਜ ਨਹੀਂ ਕਿਧਰ ਵੀ ਅੰਡਰਸਟੈਂਡ ਹਾਂ ਬਾਈ ਡਿਫੌਲਟ ਇਹ ਗੱਲ ਹੈ ਕਿ ਜਿਹੜਾ ਜਨਾਬ ਬੰਦਾ ਲੜ ਜਾਂਦਾ ਉਹ ਫਿਰ ਉਸ ਕੌਨਸੈਂਸ਼ੀ ਨੂੰ ਦੇਖ ਰੇ ਕਰਦਾ ਐਜ਼ ਅ ਆਦਮ ਸੋ ਇਸੇ ਤਰ੍ਹਾਂ ਹੀ ਆਦਮ ਨਗਰ ਨੂੰ ਅੱਜ ਦੇ ਜਿਹੜਾ ਸਿਲਸਿਲਾ ਤੁਸੀਂ ਦੇਖ ਰਹੇ ਹੋ ਸਾਡੇ ਸਿਮਰਜੀਤ ਸਿੰਘ ਬਾਦ ਸਾਫ ਕਰ ਰਹੇ ਸੋ 14 15 ਸਾਡੇ ਕੋਲੇ ਐਮਐਲਏ ਨੇ ਉਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਲਾਸਟ ਟਾਈਮ ਕੰਟੈਸਟਡ ਕੈਂਡੀਡੇਟਸ ਹੈ ਬਾਤ ਸੋ ਅਗੇ ਇਹ ਸੋ ਐਵੇਂ ਕੋਈ ਆਪਣੇ ਆਪ ਨੂੰ ਹਲਕਾ ਇੰਚਾਰਜ ਬਣੀ ਜਾਵੇ ਜਾਂ ਕੋਈ ਨਿਖੀ ਜਾਵੇ ਬਿਲਕੁਲ ਮੈਂ ਉਹ ਨਕਾਰ ਦਿੰਦੀ ਹਾਂ ਕੋਈ ਐਸੀ ਗੱਲ ਹੋਰ ਕੋਈ ਸਵਾਲ ਅਸਰ ਲਗਾਤਾਰ ਇਹ ਜੁਆਇਨਿੰਗ ਬਾਰੇ ਵੀ ਸਵਾਲ ਕੀਤੇ ਜਾ ਰਹੇ ਸੀ ਕਿ ਕਿਤੇ ਨਾ ਕਿਤੇ ਕੋਈ ਘਟਨਾ ਨਾ ਹੋ ਜਾਵੇ ਕਿ ਸਾਡਾ ਮੁੱਖ ਮੰਤਰੀ ਸਰਪੰਚ ਬਚੇ ਨਾ ਲੇ। ਉਹ ਵੀ ਇਹ ਕਹਿੰਦਾ ਉਸ ਨੂੰ ਲੇਕਿਆ ਜਾ ਰਿਹਾ ਹੈ ਕਿ ਫਸਟ ਫਸਟ ਨਹੀਂ ਹੈ ਕਿ ਹਾਂ ਵੀ ਉਹਨਾਂ ਦੀ ਜੁਆਇਨਿੰਗ ਹੈ। ਕਨਸਟੀਟਿਊਸ਼ਨ ਕਨਸਟੀਟਿਊਸ਼ਨ ਦੇ ਤਰੀਕੇ ਦੇ ਨਾਲ ਜਿਹੜੀ ਜੁਆਇਨਿੰਗ ਹੁੰਦੀ ਹੈ ਉਹ ਨੂੰ ਪ੍ਰਧਾਨ ਜਿਹੜਾ ਹੈ ਜਾਂ ਉਸ ਸਟੇਟ ਦਾ ਇੰਚਾਰਜ ਜੁਆਇਨ ਕਰੋ ਕਿਸੇ ਵੀ ਜਿਵੇਂ ਸਿਮਰਜੀਤ ਸਿੰਘ ਬੈਂਸ ਨੂੰ ਰਾਜਾ ਰਿੰਗਨੇ ਤੇ ਰਾਹੁਲ ਗਾਂਧੀ ਨੇ ਜੁਆਇਨ ਕਰਾਇਆ। ਧਟ ਇਜ਼ ਅ ਕਨਸਟੀਟਿਊਸ਼ਨਲ ਜੁਆਇਨਿੰਗ। ਆਦਰਵਾਇਜ਼ ਕਾਲੂ ਕੋਈ ਬੰਦਾ ਇੱਥੇ ਕਿਸੇ ਦੇ ਕੋਈ ਕਹ ਦੇ ਗਲੀਆ ਦਾ ਬੰਦਾ ਉਹ ਕਿਸੇ ਨੂੰ ਜੁਆਇਨ ਕਰਾ ਦੇ ਕਹ ਦੇ ਕਿ ਭਈ ਮੈਂ ਜੁਆਇਨ ਕਰਾ ਲਿਆ। ਸੋ ਉਹ ਕਨਸਟੀਟਿਊਸ਼ਨਲ ਅ ਅਧਿਕਾਰਿਤ ਜੁਆਇਨਿੰਗ ਨਹੀਂ ਹੁੰਦੀ। ਸਾਧਾ ਪ੍ਰਾਇਮਰੀ ਮੈਂਬਰ ਬੰਨਾ ਬੜਾ ਜ਼ਰੂਰੀ ਹੈ। ਔਰ ਪ੍ਰਾਈਮਰੀ ਮੈਂਬਰ ਨੂੰ ਜਦੋਂ ਅਸੀਂ ਪਰਚੀ ਰਸੀਦ ਦੇ ਕੇ ਆਪਣੇ ਦਸਤਾਵੇਜ਼ਾਂ ਦੇ ਥੱਲੇ ਰਹੀ ਰਸੀਦ ਦਿੱਤੀ। ਸੋ ਕਨਸਟੀਟਿਊਸ਼ਨਲ ਜਿਹੜੀ ਕੰਮ ਹੈ ਤਾਂ ਹੀ ਤਾਂ ਉਹ ਚਾਰਜ ਸੈੱਬ ਜਿਹੜੇ ਬਗੇਲ ਸੈੱਬ ਨੇ ਜਾਂ ਤਾਂ ਉਹ ਜੁਆਇਨਿੰਗ ਕਰਾਉਂਦੇ ਨੇ ਜਿਹਨੂੰ ਕਨਸਟੀਟਿਊਸ਼ਨਲ ਜੁਆਇਨਿੰਗ ਹੈ ਜਾਂ ਪਾਰਟੀ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਕਿਸੇ ਨੂੰ ਵੀ ਕਨਸਟੀਟਿਊਸ਼ਨਲ ਜੁਆਇਨਿੰਗ ਕਰੂ। ਇਹਦੇ ਸਤੋਂ ਲਾਵਾ ਅਕਾਲੀ ਦਲ ਦੋ ਵੋਟਾਂ ਦੇ ਵਿੱਚ ਨਜ਼ਰ ਆਇਆ ਸਰਕਾਰ ਜਦ ਤਨਾ ਨੂੰ ਪਾਰਟੀ ਦਾ ਪ੍ਰਤਾਨ ਉਹ ਦੂਸਰੇ ਬਾਕੀ ਤੜੇ ਕੀ ਕਿ ਸਾਨੂੰ ਕੀ ਇਤਰਾਜ਼ ਅਕਾਲੀ ਦਲ ਦੋ ਟੜਿਆਂ 'ਚ ਨਜ਼ਰ ਆਵੇ ਕਾਦੀ ਦਲ ਤਿੰਨ ਟੜਿਆਂ 'ਚ ਨਜ਼ਰ ਆਵੇ ਅਕਾਲੀ ਦਲ ਦੀ ਕੋਈ ਗਲਤ ਨਹੀਂ ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ ਅਗਰ ਕਿਸੇ ਨੇ ਪਾਰਟੀ ਬਣਾਈ ਹੈ ਕੋਈ ਪ੍ਰਧਾਨ ਬਣਿਆ ਹੈ ਮਬਾਰਕਬਾਦ ਦੇਣੀ ਚਾਹਣੇ ਸਾਨੂੰ ਕੀ ਇਤਰਾਜ਼ ਹੈ ਇਸ ਕਾ ਬਟ ਅਕਾਲੀ ਦਲ ਦਿਨ ਬਦ ਦਿਨ ਜਿਹੜੀ ਅਕਾਲੀ ਦਲ ਦੀ ਜਿਹੜੀ ਹੋਂਦ ਖਤਮ ਹੋ ਚੁੱਕੀ ਬੋਲ ਰਿਹਾ ਸੀ। ਥੈਂਕ ਯੂ ਬ੍ਰੋ। ਬਟ ਆਜਾ ਵੀਡੀਓ ਬੜੀ ਇਨਰੋਲ ਕੀਤੀ ਜਾ ਰਹੀ ਹੈ। ਦਿੱਲੀ ਤੋਂ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਭਾਜਪਾ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਫੇਸ ਪਾ ਕੇ ਨਾਲ ਕਮੈਂਟ ਕੀਤੇ ਜਾ ਰਹੇ ਆ ਤੁਹਾਡੀ ਬਸ ਦੇ ਵਿੱਚ ਉਹ ਪਰਸੋਂ ਤੁਹਾਡਾ ਅਧਿਕਾਰੀ ਠੋਲ ਹੋ ਰਹੀ ਹੈ। ਤੁਹਾਡੀ ਵੀਡੀਓ ਹੈ ਕੋਈ ਤੁਸੀਂ ਬਸ ਜਾ ਰਹੇ ਹੋ ਪ੍ਰਿੰਕਾ ਗਾਂਧੀ ਵੀ ਨਾਲ ਧਰਨੇ ਨੂੰ ਜਾ ਰਹੇ। ਭਾਜਪਾ ਦੇ तमाम ਆਗੂ ਜਿਹੜੇ ਨੇ ਉਸ ਨੂੰ ਫੇਸਬੁੱਕਾਂ ਦੇ ਪਾ ਕੇ ਟ੍ਰੋਲ ਕਰ ਰਹੇ ਨੇ ਕਿ ਜਿਹੜਾ ਪ੍ਰਧਾਨ ਨੂੰ ਚੜ੍ਹਨ ਨਹੀਂ ਦਿੱਤਾ ਕਿ ਪ੍ਰਧਾਨ ਜਿਹੜੇ ਪ੍ਰਧਾਨ ਤੁਹਾਨੂੰ ਪਤਾ ਨਹੀਂ ਯਾਰੀ ਤੁਸੀਂ ਕਿੱਥੋਂ ਲਿਆਉਂਦੇ ਆ ਖਬਰਾਂ ਬੀਜਪੀ ਦੇ ਬੀਜਪੀ ਆਪੂਆਂ ਦੇ ਤੇਜ ਤੇ ਤੁਹਾਨੂੰ ਰੋਕੇ ਆ ਦੇਖੋ ਮੇਰੀ ਗੱਲ ਜਿਹੜੀ ਸਿਕਿਉਰਿਟੀ ਕਿਸੇ ਦੀ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ ਕੋਈ ਥਰੋਲ ਕਰਦਾ ਇੱਥੇ ਵੀ ਸਿਕਿਉਰਿਟੀ ਦੇਖਿਆ ਸੀ ਸਿਕਿਉਰਿਟੀ ਨੇ ਆਪਣਾ ਕੰਮ ਕਰਦਾ ਨਹੀਂ ਕਰਦਾ ਬਿਲਕੁਲ ਕਰਦਾ ਨਹੀਂ ਕਰਦਾ ਅਸੀਂ 300 ਮੈਂਬਰ ਆਫ ਪਾਰਲੀਮੈਂਟ ਹੁਆ ਬੀਜਪੀ ਨੇ ਰੋਕ ਲਿਆ ਸਿਪਾਈ ਪੁਲਿਸ ਦੇ ਮਲਾਜਮਾਂ ਨਹੀਂ ਰੋਕੇ ਨਾ 300 ਤੇ ਉਹਦੇ ਵਿੱਚ ਚੁਣੇ ਹੋਏ ਮੁੱਖ ਮੰਤਰੀ ਸਨ ਕੀਤਾ ਐਕਸੀਫ ਨਹੀਂ ਸ਼ੁਰੂ ਤੇ ਬੀਟੀਆ ਰੁਣਾ ਨੂੰ ਉਹਨਾਂ ਦੀ ਪੁਲਿਸ ਨੇ ਰੋਕ ਲਿਆ ਜੇ ਕੋਈ ਮੈਨੂੰ ਵੀ ਰੋਕ ਲੂਗਾ ਤਾਂ ਕੋਈ ਫਰਕ ਨਹੀਂ ਪੈਂਦਾ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਮੈਨੂੰ ਬੱਸ ਸਿਟ ਨਹੀਂ ਚੜਨ ਦਿੱਤਾ ਜਾਂਦਾ ਮੈਂ ਮਾਮੇ ਦੇ ਵਿਆਹ ਨਹੀਂ ਚਲੇ ਅਸੀਂ ਗ੍ਰਿਫਤਾਰੀ ਨਹੀਂ ਦੇ ਚਲੇ ਪੰਡਤ ਸਾਹਿਬ ਸਾਹਿਬ ਮੈਂ ਤੁਹਾਨੂੰ ਦੱਸਦਾ ਹੋ ਰਿਹਾ ਦਾ ਵਿਆਹ ਦੀ ਬੱਸ ਤੇ ਮੈਨੂੰ ਨਾ ਕੋਈ ਚੜਨ ਦਿੱਤਾ ਗ੍ਰਿਫਤਾਰੀ ਅਸੀਂ ਤਾਂ ਭਾਵੇਂ ਤੁਸੀਂ ਵੀ ਆ ਟਕਰਾਰ ਦੀ ਵੀਡੀਓ ਜਿਹੜੀ ਆ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਹੈ ਨਾਲ ਕਮੈਂਟ ਵੀ ਪਾਏ ਜਾ ਰਿਹਾ ਹੈ ਉਹ ਫੇਸਬੁਕ ਇਹ ਹੋ ਜੇ ਮੇਰੇ ਟਕਰਾਰ ਪੁਲਿਸ ਦੇ ਨਾਲ ਰੋਜ਼ਾਨਾ ਹੁੰਦੇ ਆ ਪੁਲਿਸ ਆਪਣਾ ਕੰਮ ਕਰਦੀ ਹੈ ਵੀ ਤੁਸੀਂ ਇੱਥੇ ਨਹੀਂ ਜਾ ਸਕਦੇ ਅਸੀਂ ਉਹਨਾਂ ਨਾਲ ਤਕਰਾਰ ਕਰਦੇ ਹਾਂ ਕਿ ਅਸੀਂ ਇੱਥੇ ਜਾ ਸਕਦੇ ਹਾਂ ਸਰਕਾਰ ਵੱਲੋਂ ਵੱਦੀ ਸਿੰਘਾਂ ਦੀ ਵੀ ਹਾਈਕੋਰਟ ਨੇ ਕਿਹਾ ਤਾਂ ਵੱਦੀ ਤੇ ਰਿਹਾ ਕੀਤੇ ਜਾਣ ਜਨਈ ਸਜ਼ਾ ਅੱਛਾ ਚਰਚਾ ਚੈਨਲ ਚਰਚਾ ਦੀ ਖ਼ਬਰ ਹੀ ਚੜਾਉਂਦਾ ਕੋਈ ਚੰਗੀ ਖ਼ਬਰ ਵੀ ਚੜਾਓ ਸਰਕਾਰ ਵੱਲੋਂ ਲੈਂਡ ਪੁਲਿੰਗ ਪਾਲਿਸੀ ਜਿਹੜੀ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ ਕਿਉਂਕਿ ਵੱਡੀ ਲੜਾਈ ਕਾਂਗਰਸ ਵਿੱਚ ਗੱਡੀ ਸੀ ਮੈਂ ਤਾਂ ਇੱਕ ਹੀ ਗੱਲ ਚ ਮਖੌਣਾ ਚਾਹਣਾ ਹੈ ਕੋ ਕਿਸੇ ਨੇ ਕਹਾਵਤ ਇਹ ਕਹਿੰਦੇ ਵੀ ਗੰਡੇ ਵੀ ਖਾਦੇ ਤੇ ਛਿੱਤਰ ਵੀ ਖਾਦੇ ਉਹ ਗੱਲ ਅੱਜ ਝਾੜੂ ਦੀ ਪਾਰਟੀ ਨਾਲ ਸੋ ਲੈਂਡ ਪੁਲਿੰਗ ਪਾਲਿਸ ਛੇਤਰਾ ਤੋਂ ਡਰਦੇ ਆਂ ਵਾਪਸ ਲੈ ਲਈਏ ਉਹ ਕੀ ਕਹਿ ਦੀ ਗੱਲ ਲੋਕਾਂ ਨੇ ਉਹ ਹੀ ਮਾਨਸਿਕਾ ਵੀ ਸਾਡੇ ਅਫਸਰਾਂ ਨੂੰ ਵੀ ਕਿਸਾਨ ਬਣ ਲੈਣਗੇ ਤੇ ਝਾੜੂ ਵਾਲਿਆਂ ਨੂੰ ਵੀ ਵੱਧ ਲੈਣ ਕਿਤੇ ਬੰਨਣਾ ਹੋਣੀ ਹੈ ਬਾਕੀ ਸਿੰਘਾਂ ਨੂੰ ਲੈ ਕੇ ਕੀ ਕਹੋਗੇ ਜੀ ਹਾਈ ਕੋਰਟ ਨੇ ਕਹਿਤਾ ਜਿਹੜੇ ਬੰਦੇ ਸਿੰਘਾਂ ਸੁਪਰੀਮ ਕੋਰਟ ਤੋਂ ਕਾਨੂੰਨਾਂ ਨੂੰ ਪਰਗਰਿਆ ਹੋ ਗਏ ਸੁਪਰੀਮ ਕੋਰਟ ਦੇ ਆਰਡਰ ਆਏ ਨੇ ਕਿ ਜਿਹੜੇ ਨਯੂਟੀਆਦੀ ਆਪਣੀ ਸਜ਼ਾ ਪੂਰੀ ਕਰ ਚੁੱਕੀ ਉਹਨਾਂ ਨੂੰ ਹੁਣ ਰਿਹਾ ਕਰ ਦੇਣਾ ਚਾਹੀਦਾ ਕਿਉਂਕਿ 2012 ਦਰਦੀ 80000 ਰੁਪਏ ਦੇ ਕਾਰਨ ਉਹਨਾਂ ਨੇ ਫੈਸਲਾ ਦੇਖੋ ਜੀ ਜਿੰਨ ਦਾ ਅਦਾਲਤੀ ਮਸਲੇ ਚੱਕਲਾ ਸਾਰੀ ਚੱਕਲਾ ਜਾਂਦਾ ਆਪਣੇ ਚੱਕ ਕੋਈ ਬਾਲੀ ਸਿਆਣਪ ਨਹੀਂ ਹੈ 2000 ਦਾ 50000